ਦਰਬਾਰ ਸਾਹਿਬ ਦੇ ਉੱਤੇ ਹਮਲਾ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਣਾ, ਜਿੱਥੇ ਸਿੰਘ ਸ਼ਹੀਦ ਹੋਏ, ਜਿਨ੍ਹਾਂ ਨੇ ਇੱਕ ਸੋਚ ਨੂੰ ਮਿਥਿਆ ਹੋਇਆ ਸੀ, ਉਹਨਾਂ ਨੂੰ ਚੇਤੇ ਕਰਦੇ ਆ। ਪਰ ਬੇਕਸੂਰ ਜਾਨਾਂ ਉੱਥੇ ਪੰਚਮ ਪਿਤਾ ਦੇ ਦਰਸ਼ਨ ਕਰਨ ਆਈਆਂ ਸੀ, ਉਹਨਾਂ ਨੂੰ ਵੀ ਕਤਲ ਇਸ ਦੇਸ਼ ਨੇ ਕੀਤਾ। ਇੱਥੇ ਭਿਆਨਕ ਕਾਨੂੰਨ ਲਾ ਕੇ AFSPA, Disturbed Area Act, POTA, TADA, ਉਹਦੇ ਅਧੀਨ ਵੀ ਬਹੁਤ ਤਸ਼ੱਦਦ ਹੋਇਆ। ਭਾਈ ਜਸਵੰਤ ਸਿੰਘ ਹੋਣਾਂ ਨੇ ਬਹੁਤ ਵੱਡੀ ਕਾਢ ਕੱਢੀ ਕਿ 25,000 ਲਾਸ਼ਾਂ ਮਾਝੇ 'ਚ ਫੂਕੀਆਂ ਗਈਆਂ। ਔਰ ਅੱਜ ਤੱਕ ਜਿਹੜੀ ਵੀ ਉਰੇ ਸਰਕਾਰ ਆਂਦੀ ਰਹੀ ਹੈ, ਉਹਦਾ ਇੱਕੋ ਕੰਮ ਰਿਹਾ ਕਿ ਇਹ ਗੱਲ ਅਸੀਂ ਕਰਨੀ ਨਹੀਂ ਹੈ। ਜਿਹੜਾ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਜਿਹੜਾ ਆਪਾਂ ਮੈਮੋਰੈਂਡਮ ਰਾਸ਼ਟਰਪਤੀ ਤੇ ਯੂਨਾਈਟਿਡ ਨੇਸ਼ਨ ਨੂੰ ਦੱਸਿਆ, ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਇਨਸਾਫ ਮੰਗਿਆ। ਇਹ ਇਨਸਾਫ ਕਿਸ ਰੂਪ 'ਚ ਹੈ? ਇਹਦੇ ਵਿੱਚ ਪਹਿਲਾਂ ਤਾਂ ਰੈਸਟੀਟਿਊਸ਼ਨ, ਜਿਹੜੇ ਘਰਾਂ ਨੂੰ ਉਜਾੜਿਆ ਉਹਨਾਂ ਨੂੰ ਪੂਰੇ ਕਰਨਾ ਔਰ ਸਜ਼ਾ ਦੇਣੀ ਔਰ ਉੱਥੇ ਇੱਕ ਮੁਆਵਜ਼ਾ ਜਿਹੜਾ ਕਿ ਅਸੀਂ ਮੰਗ ਕੀਤੀ ਹੈ 2.5 ਕਰੋੜ ਤਾਈਂ ਮਿਲਣਾ ਚਾਹੀਦਾ, ਉਹਦਾ ਅਸੀਂ ਇੱਕ ਬਿੱਲ ਪਾਸ ਕੀਤਾ ਸੀ। ਅੱਜ ਹਰਦੀਪ ਸਿੰਘ ਉਰੇ ਆਇਆ, ਭਾਈ ਸੰਦੀਪ ਸਿੰਘ ਦਾ ਭਰਾ। ਸਾਡੀ ਆਸ ਸੀ ਕਿ ਆਹ ਜਿਹੜਾ ਬਿੱਲ ਹੈ, ਜਦੋਂ ਐਮਐਲਏ ਬਣੂਗਾ ਵਿਧਾਨ ਸਭਾ 'ਚ ਧਰੂਗਾ, ਉਹ ਨਹੀਂ ਹੋਇਆ। ਪਰ ਇਹ ਲੜਾਈ ਜੋ ਸਰਕਾਰ ਨੇ ਵਧੀਕੀਆਂ ਕੀਤੀਆਂ, ਉਹ ਸਾਨੂੰ ਜਿੱਥੇ ਸਿਆਸੀ ਤੌਰ ਤੇ ਲੜਨੀ ਚਾਹੀਦੀ ਹੈ, ਹਰੇਕ ਪਾਰਟੀ ਤੋਂ ਇਹ ਬਿੱਲ ਦੀ ਮੰਗ ਆਪਾਂ ਨੂੰ ਕਰਨੀ ਚਾਹੀਦੀ ਹੈ ਕਿ ਜਿੰਨਾ ਪਰਿਵਾਰਾਂ ਦੇ ਉੱਤੇ ਤਸੀਹੇ ਤਸ਼ੱਦਦ ਪੁਲਿਸ ਨੇ ਬਰਸਾਏ ਆ, ਗੈਰ ਕਾਨੂੰਨਨ ਤੌਰ ਦੇ ਉੱਤੇ ਉਹਨਾਂ ਨੇ ਇਹ ਕੰਮ ਕੀਤਾ ਹੈ, ਉਹਨਾਂ ਦਾ ਦੇਖ ਰੇਖ, ਉਹਨਾਂ ਦੇ ਖਰਚੇ, ਉਹਨਾਂ ਦੀ ਰੈਸਟੀਟਿਊਸ਼ਨ, ਉਹਨਾਂ ਦੇ ਮੈਡੀਕਲ ਮੁਆਵਜ਼ੇ, ਸਾਰਾ ਕੁਝ ਸਰਕਾਰ ਦੇ ਸਿਰ ਤੇ ਪੈਣਾ ਹੈ, ਕਿਉਂਕਿ ਗੈਰ ਕਾਨੂੰਨਨ ਐਕਸਟਰਾ ਜੁਡੀਸ਼ੀਅਲ ਮਰਡਰ ਪਹਿਲਾਂ ਕੀਤੇ ਹੈ ਤੇ ਹੁਣ ਅੱਜ ਵੀ ਚੱਲ ਰਹੇ ਹੈ, ਜਿਹਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਕੈਨੇਡਾ ਦੇ ਵਿੱਚ, ਗੁਰਪਤਵੰਤ ਸਿੰਘ ਪੰਨੂ ਦਾ ਇਸ ਦੇਸ਼ ਨੇ ਹਜੇ ਤੱਕ ਵੀ ਖਹਿੜਾ ਨਹੀਂ ਛੱਡਿਆ। ਸਾਮੰਤ ਗੋਇਲ ਵਰਗੇ ਦੁਸ਼ਟ ਹਜੇ ਵੀ ਰੌ ਦੇ ਵਿੱਚੋਂ ਨਿਕਲ ਕੇ ਉਹ ਕੰਮ ਕਰ ਰਹੇ ਆ ਜੋ ਸੁਮੇਧ ਸੈਣੀ, ਅਜ਼ਾਰ ਆਲਮ ਆਦਿ ਨੇ ਕੀਤਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਜ਼ੁਲਮ ਕੀਤੇ ਆ ਉਹਨਾਂ ਦਾ ਨਾਂ ਲੈਣਾ ਬਣਦਾ ਹੈ। ਤੇ ਇਹਦੇ ਪਿੱਛੇ ਇੱਕ ਬਹੁਤ ਵੱਡੀ ਸੋਚ ਸੀਗੀ, ਜਿਹੜਾ ਕਿ ਕੇਪੀਐਸ ਗਿੱਲ ਦੇ ਸਮੇਂ, ਸੁਮੇਧ ਸੈਣੀ ਦੇ ਸਮੇਂ ਦੇ ਵਿੱਚ ਇੱਕ ਉਰੇ ਆਈਬੀ ਦਾ ਬੰਦਾ ਸੀਗਾ ਜਿਹਦਾ ਨਾਂ ਸੀ ਅਜੀਤ ਦੋਵਾਲ, ਜਿਨੇ ਉਹ ਦੁਸ਼ਟਾਂ ਨੂੰ ਭਾਰਤ ਦਾ ਮੋਢਾ ਦੇ ਕੇ ਉਹਨਾਂ ਦੇ ਗੈਰ ਕਾਨੂੰਨਨ ਕਿਲਿੰਗ ਦੇ ਉੱਤੇ ਉਹਨਾਂ ਨੇ ਸਫਾਇਆ ਫੇਰਤਾ ਹੈਗਾ। ਅਜੀਤ ਦੋਵਾਲ ਜਦ ਪੰਜਾਬ ਦੇ ਵਿੱਚ ਕੰਮ ਕਰਦਾ ਸੀਗਾ, ਉਹਨੇ ਐਕਸਟਰਾ ਜੁਡੀਸ਼ੀਅਲ ਕਿਲਿੰਗ ਸੈਂਟਰ 'ਚੋਂ ਬੈਠੇ ਆਈਬੀ ਦੇ ਵਿੱਚ ਉਹਨੇ ਮਨਜ਼ੂਰ ਕਰਾਈ। ਮੁੜ ਕੇ ਜਦ ਕਸ਼ਮੀਰ 'ਚ ਜਾ ਕੇ ਉਹਨੇ ਕੰਮ ਕੀਤਾ, ਉੱਥੇ ਚਿੱਟੀ ਸਿੰਘਪੁਰਾ ਸਿੱਖਾਂ ਦਾ ਕਤਲੇਆਮ ਹੋਇਆ। ਔਰ ਮੁੜ ਕੇ ਜਦ ਮੋਦੀ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਿਆ, ਉਹਨੇ ਬਾਹਰਲੇ ਦੇਸ਼ਾਂ 'ਚ ਵੱਸਦੇ ਸਿੱਖਾਂ ਦੇ ਉੱਤੇ ਫੇਰ extra judicial, extra territorial killings ਕਰਨ ਦਾ ਦੌਰਾ ਰਾਅ ਦੇ ਵਿੱਚ ਸੁਮੰਤ ਗੋਇਲ, ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀ, ਉਹਦੇ ਰਾਹੀਂ ਫੇਰ ਛੇੜਿਆ ਹੈਗਾ। ਕੈਟ ਪਾਲ ਪਾਲ ਕੇ ਇਹ ਅੱਜ ਵੀ ਮਰਡਰ ਕਰ ਰਹੇ ਹੈਗੇ ਆ, ਜਿਸ ਦਾ ਵੇਰਵਾ ਅਸੀਂ ਰਾਸ਼ਟਰਪਤੀ ਨੂੰ ਦੇ ਕੇ ਆਏ ਆ ਤੇ ਯੂਨਾਈਟਿਡ ਨੇਸ਼ਨ ਨੂੰ ਦੇ ਕੇ ਆਏ ਆ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇਹ ਦੁਸ਼ਟ ਸੋਚ ਵਾਲੇ ਬੰਦੇ, ਜਿਹੜਾ ਮੋਦੀ ਦਾ ਨਜ਼ਦੀਕੀ ਹੈ ਤੇ ਮੋਦੀ ਦਾ ਪ੍ਰਾਈਮ ਮਿਨਿਸਟਰ ਆਫਿਸ ਵੀ ਅੱਜ ਉਸ ਐਕਸਟਰਾ ਜੁਡੀਸ਼ੀਅਲ ਕਿਲਿੰਗ ਦਾ ਦਾਅਵੇਦਾਰ ਕਹਾਂਦਾ ਅਮਰੀਕਾ ਦੇ ਕੋਰਟਾਂ 'ਚ, ਕੈਨੇਡਾ 'ਚ, ਇੰਗਲੈਂਡ 'ਚ, ਉਹ ਸਾਰੇ ਦੀ ਮੂਵੀ ਇੱਕ ਬਣੀ ਹੋਈ ਹੈ ਜਿਹਦਾ ਨਾਂ ਹੈਗਾ ਧੁਰੰਧਰ। ਧੁਰੰਧਰ ਮੂਵੀ 5 ਦਸੰਬਰ ਨੂੰ ਭਾਰਤ 'ਚ ਇਹਨਾਂ ਨੇ ਕੱਢਣੀ ਹੈ, ਜਿਹਦੇ ਵਿੱਚ ਅਜੀਤ ਡੋਵਾਲ ਦਾ ਰੋਲ ਭਾਰਤ ਨੂੰ ਸੁਰੱਖਿਅਤ ਕਰਨਾ ਤੇ ਬਚਾਉਣ ਦਾ ਹੈਗਾ, ਜਦ ਕਿ ਉਹਨੇ ਭਾਰਤ ਦੇ ਕਾਨੂੰਨਾਂ ਦੀ ਧੱਜੀਆਂ ਉਡਾ ਕੇ ਇੱਥੇ ਸਾਡੇ ਕਤਲ ਕੀਤੇ ਆ। ਕਾਨੂੰਨ ਦੇ ਦਾਇਰੇ ਤੋਂ ਬਾਹਰ ਆ ਬੈਠੇ ਆ ਪਰਿਵਾਰ, ਜਿਨ੍ਹਾਂ ਦੇ ਬੰਦੇ, ਜਿਨ੍ਹਾਂ ਦੇ ਘਰ ਉਜਾੜੇ ਆ। ਇਹ ਬੰਦਿਆਂ ਦੇ ਸਾਹਮਣੇ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਹਿੰਦੇ ਆ, ਉਸ ਮੂਵੀ ਦੇ ਉੱਤੇ ਬੈਨ ਲੱਗਿਆ ਹੋਣਾ ਚਾਹੀਦਾ ਹੈ, ਇੱਥੇ ਨਹੀਂ ਚੱਲਣੀ ਚਾਹੀਦੀ। ਉਸ ਦੁਸ਼ਟ ਨੇ ਜਿੰਨੇ ਬੁੱਚੜਬਾਜੀ ਉਰੇ ਕਰਾਈ ਹੈ, ਉਹਦਾ ਲੇਖਾ ਜੋਖਾ ਚਾਹੀਦਾ ਹੈ। ਤੇ ਅਸੀਂ ਆ ਜਿਹੜਾ Punjab State Justice Criminal Accountability and Reparation for Victims of State Violence, ਇਹ ਪੰਜਾਬ ਸਰਕਾਰ ਨੂੰ ਵੀ ਦਿੱਤਾ ਹੈ। ਸਾਡੀ ਇੱਛਾ ਸੀ ਮਨਦੀਪ ਸਿੰਘ ਤਰਨਤਾਰਨ ਤੋਂ ਇਹ ਸਟੇਟ ਅਸੈਂਬਲੀ 'ਚ ਪੇਸ਼ ਕਰੇ, ਪਰ ਉਹ ਨਹੀਂ ਆਪਾਂ ਜਿਤਾ ਸਕੇ। ਪਰ ਆਪਾਂ ਪਿੱਛੇ ਨਹੀਂ ਹਟਣਾ, ਅਸੀਂ ਮੁਆਵਜ਼ੇ ਵੀ ਲੈਣੇ ਆ, ਅਸੀਂ ਮਾਫੀਆਂ ਵੀ ਲਵਾਉਣੀਆਂ, ਅਸੀਂ ਆਪਣੇ ਜਿਹੜਾ ਬੁੱਚੜਬਾਜੀ ਹੋਇਆ ਉਹਦਾ ਲੇਖਾ ਜੋਖਾ ਲੈਣਾ ਹੀ ਲੈਣਾ ਹੈ। ਇਹ ਲੜਾਈ ਹਜੇ ਜਾਰੀ ਹੈ। ਅੱਜ ਜਿੱਥੇ ਅਸੀਂ ਯਾਦ ਰੱਖਦੇ ਹਾਂ ਉਹ ਸ਼ਹੀਦਾਂ ਨੂੰ, ਉੱਥੇ ਅਸੀਂ ਵਾਅਦਾ ਵੀ ਕਰਦੇ ਹਾਂ ਕਿ ਅਸੀਂ ਭੁੱਲਾਂਗੇ ਨਹੀਂ। ਤੁਹਾਡੇ ਵਾਸਤੇ ਇਨਸਾਫ ਲੈਣਾ ਇਹ ਕੌਮ ਦਾ ਫਰਜ਼ ਹੈ ਤੇ ਅਸੀਂ ਉਸ ਫਰਜ਼ ਨਿਭਾਉਣ ਵਾਸਤੇ ਤੁਰੇ ਰਹਿਣਾ ਹੈ। ਸੋ ਇਸ ਆਸ ਨਾਲ ਕਿ ਅਸੀਂ ਉਹ ਗੁਰੂ ਸਾਹਿਬ ਦੀ ਸੋਚ, ਨੌਵੇਂ ਪਾਤਸ਼ਾਹ ਦੀ, ਜਿਨ੍ਹਾਂ ਨੇ ਉਸ ਸਮੇਂ ਦੇ ਮੁਗਲ ਹਕੂਮਤ ਦੇ ਜਜ਼ੀਏ ਰਾਹੀਂ, ਤਜ਼ੀਏ ਤਸ਼ੱਦਦ ਰਾਹੀਂ ਹਿੰਦੂਆਂ ਨੂੰ ਮੁਸਲਮਾਨ ਬਣਾਉਣ ਦਾ ਯਤਨ ਕੀਤਾ ਤੇ ਅੱਜ ਆਰਐਸਐਸ ਹਿੰਦੂ ਰਾਸ਼ਟਰ ਬਣਾ ਕੇ ਸਾਡੇ ਸਿੱਖੀ ਨੂੰ ਧਾਰਾ 25 ਦੇ ਵਿੱਚ ਹਿੰਦੂ ਧਰਮ ਬਣਾਉਣਾ ਚਾਹੁੰਦੀ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਅੰਗ 1136 ਤੇ ਕਹਿੰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ। ਉਸ ਸਟੇਟ ਦੇ ਬਰਖਲਾਫ ਅਸੀਂ ਲੜਦੇ ਰਹਿਣਾ ਅਮਨ ਪਸੰਦ ਸ਼ਾਂਤਮਈ ਰੂਪ 'ਚ, ਤਾਂ ਕਿ ਅਸੀਂ ਆਪਣੇ ਪੰਥ ਦੀ ਗੱਲ ਹਮੇਸ਼ਾ ਤੋਰ ਸਕੀਏ। ਇਹ ਬੇਨਤੀਆਂ ਕਰਦਾ ਆਗਿਆ ਮੰਗਦਾ।